ਅੱਜ ਪੂਰਾ ਚੌਥਾ ਦਿਨ ਆ ਮੀਂਹ ਪੈਂਦੇ ਨੂੰ, 10 ਮਿੰਟ ਵੀ ਨਹੀਂ ਹਟਿਆ ਹੈਗਾ ਬਿਲਕੁਲ ਵੀ। ਦੋ ਜੋੜੇ ਬੂਟਾਂ ਦੇ ਗਿੱਲੇ ਹੋ ਗਏ, ਕੱਪੜੇ ਵੀ ਗਿੱਲੇ ਹੋਏ ਪਏ ਨੇ, ਦੋ ਜੋੜੇ ਬੂਟਾਂ ਦੇ ਗਿੱਲੇ ਹੋ ਗਏ। ਮੈਂ ਕਿਹਾ ਬਦਲ ਹੀ ਲਈਏ, ਨਾਲੇ ਕਹਿੰਦੇ ਹੁੰਦੇ ਆ ਨਾ ਸਿਆਣੇ ਵੀ ਆਉਂਦੀ ਤੇ ਜਾਂਦੀ ਠੰਡ ਨੁਕਸਾਨ ਕਰਦੀ ਹੁੰਦੀ ਆ। ਮੈਂ ਕਿਹਾ ਚੱਲ ਬੂਟ ਤਾਂ ਸੁੱਕ ਜਾਣਗੇ, ਜੇ ਸਿਹਤ ਖਰਾਬ ਹੋ ਗਈ ਫੇਰ ਔਖਾ ਹੋ ਜੂ, ਤਾਂ ਕਰਕੇ ਮੈਂ ਕਿਹਾ ਬਦਲੀ ਜਾਂਦੇ ਆ, ਕੁਛ ਨਹੀਂ ਹੁੰਦਾ। ਨਾਲੇ ਆ ਹੁਣ ਵੀ ਬਾਹਰ ਮੀਂਹ ਪਈ ਜਾਂਦਾ, ਦੇਖੋ। ਇਹੀ ਆ ਇੱਥੇ ਜਦੋਂ ਪੈਣ ਲੱਗ ਜਾਂਦਾ ਨਾ ਸਿਆਲਾਂ 'ਚ ਤਾਂ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਸੜਕਾਂ ਊਈਂ ਨਹੀਂ ਸੁੱਕਦੀਆਂ ਹੈਗੀਆਂ ਨਾ, ਸਿਆਲਾਂ 'ਚ ਨਹੀਂ ਮੀਂਹ ਹਟਦੇ ਹੈਗੇ। ਇੱਥੇ ਮੌਨਸੂਨ ਹੀ ਸਿਆਲਾਂ 'ਚ ਆਉਂਦੀ ਆ। ਜਿੰਦੇ ਜੁੰਦੇ ਦੇਖ ਲਈਏ, ਨਾਲੇ ਪਤਾ ਕੀ ਆ, ਨਾਲੇ ਜੇ ਟੈਂਪਰੇਚਰ ਥੋੜ੍ਹਾ ਜਿਹਾ ਜ਼ਿਆਦਾ ਹੋਵੇ ਫਿਰ ਤਾਂ ਬੰਦਾ ਫੇਰ ਵੀ ਝੱਲ ਲੈਂਦਾ ਠੰਡ। ਹੁਣ ਟੈਂਪਰੇਚਰ ਵੀ ਘੱਟ ਗਿਆ, ਹੁਣ ਤਾਂ ਦਿਨ ਦਾ ਹੀ ਰਹਿ ਵੀ 12-13 ਹੀ ਗਿਆ, ਤਾਂ ਕਰਕੇ ਠੰਡ ਲੱਗੂਗੀ। ਟੋਪੀ ਵੀ ਲੈ ਹੀ ਲਈਏ ਹੁਣ। ਲਓ ਜੀ, ਹੁਣ ਠੰਡ ਵਾਲੇ ਹੋ ਗਏ, ਪਾ ਲਏ ਕੱਪੜੇ, ਹੁਣ ਨਹੀਂ ਕੋਈ ਚੱਕਰ ਬਾਹਰ। ਹਾਂ, ਇਹਨੇ ਕਿੱਥੋਂ ਹਟਣਾ? ਲੱਗਦਾ ਹਟਣ ਵਾਲਾ ਬੱਦਲ? ਆਏਂ ਨਹੀਂ ਰੱਬ ਕਹਿੰਦਾ ਹੁਣ ਹਟਾਉਂਦਾ। ਜਿਹੜਾ ਤੁਸੀਂ ਕਿਹਾ ਨਾ, ਰੌਲਾ ਪਾਇਆ ਸੀ ਗਲੋਬਲ ਵਾਰਮਿੰਗ, ਗਲੋਬਲ ਵਾਰਮਿੰਗ ਦਾ, ਹੁਣ ਕਹਿੰਦਾ ਐਤਕੀਂ ਠੰਡ ਦੇ ਵੱਟ ਕੱਢੂੰ, ਤੁਸੀਂ ਕਹਿੰਦੇ ਹੋ ਠੰਡ ਨਹੀਂ ਪੈਂਦੀ ਹੈਗੀ। ਸਭ ਤੋਂ ਪਹਿਲਾਂ ਉਹ ਪਹਾੜਾਂ ਤੇ ਬਰਫ਼ ਪੈ ਜਾਂਦੀ ਆ, ਇੱਥੇ ਬਾਅਦ ਚ ਆਉਂਦੀ ਆ। ਉੱਥੇ ਤਾਂ ਬਸ ਹੁਣ ਵੱਧ ਤੋਂ ਵੱਧ ਨਵੰਬਰ ਚ ਪੈ ਜੂਗੀ। ਉਹ ਪਹਾੜਾਂ ਤੇ ਜਿਹੜੇ ਉਹ ਨੇ, ਇਹਨਾਂ ਤੇ ਪੈ ਜਾਣੀ ਆ ਨਵੰਬਰ ਦੇ ਵਿੱਚ। ਖਾਸੀ ਦੂਰ ਆ ਇਹ, ਊਈਂ ਨੇੜੇ ਲੱਗਦੇ ਆ। ਪੰਜਵਾਂ ਦਿਨ ਆ ਅੱਜ, ਅੱਜ ਨਿੱਖਰਿਆ ਵਾ। ਹਜੇ ਵੀ ਕਿ ਬੱਦਲ ਜਿਹਾ ਹੈਗਾ ਵਾ, ਇੱਥੋਂ ਕੁ ਨਿੱਖਰ ਗਿਆ। ਉਹ ਪਰੇ ਤਾਂ ਹਜੇ ਵੀ ਬਹੁਤ ਬੱਦਲ ਆ। ਬੱਦਲ ਹੈ ਤਾਂ ਸਾਰੇ ਹੀ ਆ, ਬਸ ਇੱਥੋਂ ਇੱਥੋਂ ਕੁ ਥੋੜ੍ਹਾ ਟੋਟਾ ਜਿਹਾ ਹੀ ਨਿੱਖਰਿਆ ਹੋਇਆ ਵਾ।
ਹਾਂ, ਇਹ ਆ ਵੀ ਪਿਛਲੇ ਸਾਲ ਨਾਲੋਂ ਠੰਡ ਕਰਤੀ, ਪਿਛਲੇ ਸਾਲ ਨਾਲੋਂ ਜ਼ਿਆਦਾ ਠੰਡ ਹੋ ਗਈ। 6-7 ਟੈਂਪਰੇਚਰ ਦਾ ਫਰਕ ਆ ਪਿਛਲੇ ਸਾਲ ਨਾਲੋਂ। ਉਹ ਵੈਦਰ ਰਿਪੋਰਟ ਦੇ ਵਿੱਚ ਪਤਾ ਲੱਗ ਜਾਂਦਾ ਨਾ ਲਾਸਟ ਈਅਰ ਦਾ, ਤੇ ਪਰ ਊਂ ਵੀ ਪਤਾ ਲੱਗਦਾ। ਪਿਛਲੇ ਸਾਲ ਤਾਂ ਬਰਫ਼ ਵੀ ਨਹੀਂ ਪਈ ਹੈਗੀ, ਠੰਡ ਵੀ ਠੀਕ ਠੀਕ ਜਿਹੀ ਪਈ ਸੀ, ਇੰਨੀ ਜ਼ਿਆਦਾ ਨਹੀਂ ਪਈ। ਉਹ ਹਿਸਾਬ ਨਾਲ ਠੰਡ ਹੋ ਗਈ ਜ਼ਿਆਦਾ। ਪੋਸਟ ਆਫਿਸ 'ਚ ਆਏ ਸੀ ਕੰਮ ਕਰਾਉਣ, ਸ਼ਨੀਵਾਰ ਦੀ ਛੁੱਟੀ ਸੀ, ਪਤਾ ਨਹੀਂ ਪਹਿਲੇ ਹੋਰ ਪੋਸਟ ਆਫਿਸ 'ਚ ਗਏ, ਉੱਥੇ ਨਹੀਂ ਕੰਮ ਹੋਇਆ, ਇੱਥੇ ਆਏ, ਕੰਮ ਹੋਣ ਤਾਂ ਲੱਗ ਗਿਆ, ਸਿਰੇ ਚੜ੍ਹਿਆ ਹੀ ਨਹੀਂ ਗਾ। ਉਹ ਕਹਿੰਦਾ ਫਿਰ ਇੱਥੇ ਬੈਠੋ ਤੁਸੀਂ, ਹਜੇ ਕੰਪਿਊਟਰ ਨਹੀਂ ਚੱਲ ਰਿਹਾ ਕਹਿੰਦਾ ਮੇਰਾ। ਕਈ ਵਾਰੀ ਐਂ ਪੰਗਾ ਪੈ ਜਾਂਦਾ, ਤਾਂ ਹੀ ਕਹਿ ਨਹੀਂ ਦਿੰਦੇ ਹੁੰਦੇ ਵੀ ਪਤਾ ਨਹੀਂ ਕਿਹਦਾ ਮੂੰਹ ਦੇਖਿਆ, ਅੜਕ ਗਿਆ ਸੀ। ਉਹੀ ਕੰਮ ਹੋਇਆ, ਮੈਂ ਅੜਕ ਗਿਆ ਸੀਗਾ ਅੱਜ। ਮੈਨੂੰ ਤਾਂ ਗੱਲ ਯਾਦ ਆ ਗਈ, ਮੈਂ ਕਿਹਾ ਬੁੜੀਆਂ ਕਹਿ ਦਿੰਦੀ ਹੁੰਦੀਆਂ, "ਅੜਕ ਗਏ ਭਾਈ, ਖੜ੍ਹ ਜਾਓ।" ਹੁਣ ਨਿਬੜਿਆ ਪੋਸਟ ਆਫਿਸ ਵਾਲਾ ਕੰਮ। ਜ਼ਿਆਦਾ ਤੋਂ ਜ਼ਿਆਦਾ ਅੱਧੇ ਘੰਟੇ ਦਾ ਕੰਮ ਹੁੰਦਾ ਇਹ, ਜੇ ਆਪਾਂ ਲਾ ਕੇ ਚੱਲੀਏ। ਤੇ ਜਿਹੜੇ ਕੰਮ 'ਚ ਅੜਿੱਕਾ ਪੈਣਾ ਹੁੰਦਾ, ਫਿਰ ਹੌਲੀ ਹੌਲੀ ਦੇਖ ਲਓ, ਘੱਟੋ ਘੱਟ ਨਹੀਂ 3 ਘੰਟੇ ਲੱਗ ਗਏ, 2.5-3 ਘੰਟੇ। ਕੰਪਿਊਟਰ ਹੀ ਨਹੀਂ ਚੱਲਿਆ ਉਹਨਾਂ ਦਾ। ਫਿਰ ਹੁਣ ਜੇ ਅੱਜ ਨਾ ਕਰਾਉਂਦੇ, ਸੋਮਵਾਰ ਨੂੰ ਫਿਰ ਛੁੱਟੀ ਕਰਨੀ ਪੈਣੀ ਸੀਗੀ। ਅੱਜ ਚੱਲ ਸ਼ਨੀਵਾਰ ਦੀ ਤਾਂ ਛੁੱਟੀ ਹੋਈ ਸੀਗੀ, ਤਾਂ ਕਰਕੇ ਫਿਰ ਬੈਠੇ ਰਹੇ ਵੀ ਅੱਜ ਹੀ ਹੁਣ ਕਰਵਾ ਲਈਏ। ਹੁਣ ਘਰੇ ਵੜਨ ਲੱਗੇ ਆ। ਚੜ੍ਹਾਈਆਂ ਫੇਰ ਚੜ੍ਹੇ ਜਾਂਦੇ ਆ। ਪਤਾ ਨਹੀਂ ਮੇਤੋਂ ਪਾਟ ਗਿਆ ਅੱਖਰ ਜਿਹਾ, ਪਤਾ ਨਹੀਂ, ਪਤਾ ਹੀ ਨਹੀਂ, ਯਾਨੀ ਕਿ ਆਇਆ ਨਹੀਂ ਗਾ ਕੋਡ ਜਿਹਾ, ਇੱਕ ਕੋਡ ਆਉਂਦਾ ਹੁੰਦਾ ਵਾ। ਹੁਣ ਉਹ ਪਤਾ ਕਰਨ ਚੱਲੇ ਆ ਦੁਬਾਰਾ। ਕਿ ਕਾਹਨੂੰ ਸੋਮਵਾਰ ਤੇ ਗੱਲ ਛੱਡਣੀ ਆ, ਜਾ ਹੀ ਆਈਏ ਨਾਲੇ। ਹੁਣ ਇਹ ਨਹੀਂ ਪਤਾ ਵੀ ਸ਼ਨੀਵਾਰ ਨੂੰ ਸ਼ਾਮ ਤੱਕ ਖੁੱਲ੍ਹਾ ਹੁੰਦਾ ਕਿ ਨਹੀਂ। ਦੇਖ ਲੈਂਦੇ ਆ ਬਾਕੀ ਪਤਾ ਕਰਕੇ ਵੀ ਖੁੱਲ੍ਹਾ ਕਿ ਬੰਦ ਆ। ਚੱਲ ਕੋਈ ਗੱਲ ਨਹੀਂ ਆ, ਉੱਥੇ ਚੜ੍ਹਾਈ ਹੋਈ ਚੜ੍ਹਨੀ ਆ, ਹੋਰ ਤਾਂ ਬਹੁਤੀ ਦੂਰ ਹੈ ਨਹੀਂ ਗਾ, ਬਸ ਚੜ੍ਹਾਈ ਦਾ ਹੀ ਔਖਾ ਹੁੰਦਾ। ਆ ਹੁਣ ਤਾਂ ਫੇਰ ਵੀ ਇਹਨਾਂ ਨੇ ਥੋੜ੍ਹੀ ਜਿਹੀ ਆਹ ਚੱਲ ਹੈ ਨਾ ਪੱਕੇ ਕਰਕੇ ਚੜ੍ਹਾਈਆਂ ਜਿਹੀਆਂ ਥੋੜ੍ਹੀ ਜਿਹੀ ਘਟੀ ਹੋਣੀ ਆ, ਫਰਕ ਪਾਇਆ ਹੋਣਾ। ਜਦੋਂ ਪਹਿਲਾਂ ਕੱਚਾ ਹੀ ਹੁੰਦਾ ਹੋਣਾ ਜੁਗਾੜ, ਉਦੋਂ ਕਿੰਨੀ ਚੜ੍ਹਾਈ ਹੁੰਦੀ ਹੋਣੀ ਆ, ਕਿੰਨੀ ਉਚਾਈ ਤੇ ਇਹਨਾਂ ਨੇ ਆਹ ਘਰ ਬਣਾਏ ਹੋਣਗੇ ਆਪਦੇ, ਜੋ ਵੀ ਹੁੰਦੇ ਹੋਣਗੇ ਆਹ ਰਹਿਣ ਨੂੰ।
ਸ਼ਨੀਵਾਰ ਨੂੰ ਤਾਂ 12:30 ਵਜੇ ਹੀ ਬੰਦ ਹੋ ਜਾਂਦਾ ਪੋਸਟ ਆਫਿਸ ਵੀ। ਚਲੋ ਮੁੜ ਆਏ ਸੀ, ਮੁੜਦੇ ਹੋਏ ਤਾਂ ਨਹੀਂ ਸਾਹ ਚੜ੍ਹਦਾ, ਮੁੜਦੇ ਹੋਏ ਤਾਂ ਭੱਜੇ ਆਈਦਾ। ਆਹ ਦੇਖੋ, ਆਹ ਵੀ ਇਹਨਾਂ ਦਾ ਕੋਈ ਆਫਿਸ ਹੀ ਹੋਣਾ ਪੁਰਾਣਾ ਜਿਹੜਾ ਸਾਹਮਣੇ ਆ, ਕਿਉਂਕਿ ਉਹ ਲਿਖੀ ਹੋਈ ਆ ਕਮੂਨੇ ਦੀ ਕੋਈ ਨੰਬਰ ਪਲੇਟ ਲਿਖਿਆ ਹੋਇਆ ਕੁਛ। ਦੇਖ ਲਓ ਕਿੰਨਾ ਪੁਰਾਣਾ, ਕਾਰੀਗਰੀ ਪੁਰਾਣੀ ਹੋਈ ਆ। ਆਹ ਦੇਖੋ ਕਿੰਨਾ ਉਹ ਬਰੀਕ ਬਰੀਕ ਆ ਇੱਟਾਂ ਨਾਲ। ਦਰਵਾਜ਼ੇ ਤੇ ਦੇਖ ਲਓ, ਆਪਣੇ ਪੁਰਾਣੇ ਜਿਹੜੇ ਬਹੁਤ ਘਰ ਹਵੇਲੀਆਂ ਹੁੰਦੀਆਂ ਸੀ ਪਿੰਡਾਂ ਦੇ ਵਿੱਚ ਬਣੀਆਂ, ਉਹ ਹਵੇਲੀਆਂ ਦੇ ਵਿੱਚ ਇਹੋ ਜਿਹੀ ਕਾਰੀਗਰੀ ਹੁੰਦੀ ਸੀਗੀ। ਇੱਥੇ ਤੁਹਾਨੂੰ ਦੇਖਣ ਨੂੰ ਤਕਰੀਬਨ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਜੂ ਇੱਥੇ। ਹੁਣ ਆਹ ਦੇਖੋ, ਉਹੀ ਇਮਾਰਤ ਦਾ ਹਿੱਸਾ ਹੈ ਜਿਹੜੀ ਤੁਹਾਨੂੰ ਮੈਂ ਅੱਗਿਓਂ ਦਿਖਾਉਂਦਾ ਸੀ। ਆਹ ਲਓ। ਹਰ ਪਿੰਡ, ਹਰ ਸ਼ਹਿਰ 'ਚ ਪਤਾ ਨਹੀਂ ਕਿੰਨੀਆਂ ਕਿੰਨੀਆਂ ਕੁ ਇੱਥੇ ਕਿੰਨੀਆਂ ਕੁ ਇਮਾਰਤਾਂ ਬਣੀਆਂ, ਹਜੇ ਵੀ ਪਈਆਂ ਸਾਂਭੀਆਂ। ਹੁਣ ਨਹੀਂ ਬਗੈਰ ਕੋਟੀ ਤੋਂ ਫਿਰ ਸਕਦੇ। ਪਹਿਲਾਂ ਮੈਂ ਇਕੱਲੀ ਟੀ-ਸ਼ਰਟ ਜਿਹੀ ਨਾਲ ਗੇੜਾ ਕੱਢਣ ਆ ਗਿਆ, ਠੰਡ ਲੱਗ ਗਈ। ਠੰਡ ਕਹਿਣ ਦਾ ਮਤਲਬ ਵੀ ਹੋਰ ਹੀ ਹੋਣ ਲੱਗ ਗਿਆ ਸੀ ਸਰੀਰ ਜਿਹਾ। ਹੁਣ ਹੋ ਗਈ 22 ਕੁ ਟੈਂਪਰੇਚਰ ਆ, 20-22 ਕੁ ਟੈਂਪਰੇਚਰ। ਯਾਨੀ ਕਿ ਹੁਣ ਜੇ ਮੀਂਹ ਨਹੀਂ ਪੈਂਦਾ ਤਾਂ 20-22 ਕੁ ਟੈਂਪਰੇਚਰ ਆ ਬਸ। ਰਾਤ ਦਾ ਹੈਗਾ 13-14 ਕੁ। ਆਹ ਮਹੀਨਾ ਲੰਘ ਗਿਆ, ਸਤੰਬਰ ਚੱਲਦਾ, ਅਕਤੂਬਰ 'ਚ ਹੋਰ ਘੱਟ ਜਾਣਾ। ਇਹ ਚੰਗੀ ਠੰਡ ਹੋ ਜਾਣੀ ਹੈ ਹੋਰ 5, 7, 10 ਦਿਨਾਂ ਤੱਕ, 10 ਕੁ ਦਿਨਾਂ ਤੱਕ ਤਾਂ ਸਿਰ। ਹੁਣ ਸਵੇਰ ਵੇਲੇ ਜਦੋਂ ਸਾਝਰੇ ਜਾਂਦੇ ਆ ਤਾਂ ਟੋਪੀ ਲੈਣੀ ਪੈਂਦੀ ਆ ਸਿਰ ਤੇ, ਨਹੀਂ ਠੰਡ ਲੱਗਦੀ ਆ, ਕਿਉਂਕਿ ਮੌਸਮ ਬਦਲ ਗਿਆ ਖਾਸਾ।